ਦੀ ਜਿਹੜੀ ਸੀਆਈਡੀ ਨੇ ਚੁੱਕਿਆ ਵਾ ਜੁੱਤੀਆਂ ਸਮੇਤ ਇਸ ਮਹਾਰਾਜ ਦੇ ਸਰੂਪ ਨੂੰ। ਤੇ ਜਿਹੜੇ ਆਪਣੇ ਸਿੱਖ ਵੀਰ ਉੱਥੇ ਦੋਹਾ ਕਤਰ ਦੀ ਧਰਤੀ ਰਹਿ ਰਹੇ, ਇੱਥੋਂ ਆਪਣੇ ਲੈ ਜਾਂਦੇ ਆ ਮਹਾਰਾਜ ਦਾ ਸਰੂਪ ਤੇ ਉੱਥੇ ਇੱਕ ਰੂਮ ਲੈ ਕੇ ਰੈਂਟ ਤੇ ਕਿਰਾਏ ਤੇ ਲੈ ਕੇ ਰੂਮ ਤੇ ਮਹਾਰਾਜ ਦਾ ਸਰੂਪ ਰੱਖਿਆ ਜਾਂਦਾ। ਜਦੋਂ ਸ਼ੁੱਕਰਵਾਰ ਜਾਂ ਸ਼ਨੀਵਾਰ ਜਦੋਂ ਵੀ ਉਹ ਫ੍ਰੀ ਟਾਈਮ ਹੁੰਦੇ ਉਹ ਦਰਸ਼ਨ ਕਰਨ ਵਾਸਤੇ। ਗੁਰੂ ਘਰ ਕੋਈ ਨਹੀਂ ਹੈਗਾ ਜੀ ਉੱਥੇ।
ਜੀ।
ਅਸੀਂ ਚਾਹੁੰਦੇ ਹਾਂ ਕਿ ਮਹਾਰਾਜ ਦੇ ਜਿਹੜੇ ਸਰੂਪ ਆ ਮਹਾਰਾਜ ਉੱਥੋਂ ਸੱਤ ਮਹੀਨਿਆਂ ਤੋਂ ਜਿਹੜੇ ਜੇਲ੍ਹ ਦੇ ਵਿੱਚੋਂ ਲੈ ਕੇ ਆਏ ਜਾਣ।
ਅੱਛਾ
ਤੇ ਸਰ ਪਰਮਿਸ਼ਨ ਨਹੀਂ ਸੀ ਹੈਗੀ ਉਸ ਏਰੀਏ 'ਚ।
ਅੱਛਾ, ਪਰਮਿਸ਼ਨ ਨਹੀਂ ਸੀ ਗੁਰੂ ਘਰ ਦੀ। ਮਹਾਰਾਜ ਦੇ ਸਰੂਪ ਉੱਥੇ ਪੁਲਿਸ ਦੇ ਅੰਡਰ ਆ ਤੇ ਉਹਦੇ ਉੱਤੇ ਕੋਈ ਐਕਸ਼ਨ ਲਿਆ ਜਾਵੇ ਜਾਂ ਸਰਕਾਰ ਨੂੰ ਕਿਹਾ ਜਾਵੇ। ਇੱਕ ਆਡੀਓ ਤੇ ਇੱਕ ਲੈਟਰ ਘੁੰਮ ਰਿਹਾ ਸੋਸ਼ਲ ਮੀਡੀਆ ਤੇ WhatsApp ਗਰੁੱਪਾਂ ਦੇ ਵਿੱਚ, ਜਿਹਦੇ ਵਿੱਚ ਅਪੀਲ ਕੀਤੀ ਜਾ ਰਹੀ ਆ ਕਿ ਕਤਰ ਦੇ ਵਿੱਚ ਧੰਨ ਧੰਨ ਸ਼੍ਰੀ guru granth sahib ਮਹਾਰਾਜ ਦੇ ਸਰੂਪ ਬੰਦੀ ਬਣਾਏ ਗਏ ਨੇ, ਰੱਖੇ ਗਏ ਨੇ ਤੇ ਉਹਨਾਂ ਦੇ ਉੱਤੇ ਕਮਿਊਨਿਟੀ ਜਿਹੜੀ ਆ ਉਹ ਕਾਰਵਾਈ ਚਾਹੁੰਦੀ ਆ ਤੇ ਜੋ ਸਰੂਪ ਕਤਰ ਦੀ ਸਰਕਾਰ ਕੋਲੋਂ ਵਾਪਸ ਲਏ ਜਾਣ। ਤੇ ਇਸ ਉੱਤੇ ਇੱਕ ਆਡੀਓ ਵਾਇਰਲ ਹੋ ਰਹੀ ਆ ਤੇ ਉਸ ਆਡੀਓ ਦੀ ਜਾਣਕਾਰੀ ਦੇਵਾਂਗੇ ਤੇ ਨਾਲ ਗੱਲਬਾਤ ਕਰਾਂਗੇ ਪੰਜਾਬ ਤੋਂ ਬਾਈ ਉਹਨਾਂ ਦੇ ਨਾਲ, ਤੇ ਆਡੀਓ ਅਸੀਂ ਵਿੱਚ ਪਲੇ ਕਰਾਂਗੇ ਤੇ ਉਹ ਲੈਟਰ ਵੀ ਪਲੇ ਕਰਾਂਗੇ ਜਿਹੜਾ ਲੈਟਰ ਇੱਕ ਇੰਗਲੈਂਡ ਦੀ ਸੰਸਥਾ ਨੇ ਇਸ਼ੂ ਕੀਤਾ ਆ। ਤੇ ਉਸ ਤੋਂ ਬਾਅਦ ਵਿੱਚ ਅਪੀਲ ਕਰ ਰਹੇ ਨੇ ਕਤਰ ਦੇ ਵਿੱਚ ਜਿੰਨੇ ਵੀ ਪੰਜਾਬੀ ਰਹਿੰਦੇ ਨੇ, ਸਿੱਖ ਕਮਿਊਨਿਟੀ ਰਹਿੰਦੀ ਆ, ਉਹਨਾਂ ਤੱਕ ਉਹ ਅਪੀਲ ਕਰ ਰਹੇ ਨੇ ਤੇ ਅਸੀਂ ਇਸ ਵੀਡੀਓ ਦੇ ਥਰੂ ਸਾਰਿਆਂ ਤੱਕ ਇਹ ਅਪੀਲ ਪਹੁੰਚਾਵਾਂਗੇ। ਤੇ ਆਓ ਕਰਦੇ ਹਾਂ ਗੱਲਬਾਤ ਉਹਨਾਂ ਦੇ ਨਾਲ ਪੰਜਾਬ ਤੋਂ, ਕੀ ਕਹਿਣਾ ਚਾਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ ਸਿੰਘ ਸਾਹਿਬ, ਤੁਸੀਂ ਮੈਨੂੰ ਇੱਕ ਲੈਟਰ ਭੇਜਿਆ ਆ ਤੇ ਨਾਲ ਮੈਨੂੰ ਭੇਜਿਆ ਦੋ ਆਡੀਓ ਭੇਜੀਆਂ ਆ,
ਜੀ ਜੀ
ਉਹਦੇ ਵਿੱਚ ਡਿਟੇਲ ਵਿੱਚ ਦੱਸੋਗੇ ਕੀ ਜਾਣਕਾਰੀ ਆਪਾਂ ਆਪਣੇ ਚੈਨਲ ਦੇ ਮਾਧਿਅਮ ਥਾਣੀ ਆਪਾਂ ਸਾਰਿਆਂ ਤੱਕ ਇਹ ਵੀਡੀਓ ਪਹੁੰਚਾ ਦਈਏ। ਸਭ ਤੋਂ ਪਹਿਲਾਂ ਤਾਂ ਧੰਨਵਾਦ, ਤੁਸੀਂ ਜਿਹੜੀ ਆ ਉਹ ਮੈਨੂੰ ਆਡੀਓ ਭੇਜੀ ਆ ਤੇ ਨਾਲ ਉਹ ਲੈਟਰ ਭੇਜਿਆ, ਚਿੱਠੀ ਭੇਜੀ ਆ, ਜਿਹਦਾ ਕਰਕੇ ਅੱਜ ਇਹ ਵੀਡੀਓ ਕਰ ਰਹੇ ਹਾਂ।
ਜੀ ਧੰਨਵਾਦ ਜੀ ਬਹੁਤ। ਮੈਂ ਜੀ ਭਾਈ ਕਨ੍ਹਈਆ ਏਟ ਯੂਕੇ ਸੰਸਥਾ ਵੱਲੋਂ
ਜੀ
ਤੇ ਆਪ ਨੂੰ ਜਿਹੜੀ ਜਾਣਕਾਰੀ ਮਿਲੀ ਆ ਆਪਣੇ ਨੂੰ ਦੋਹਾ ਕਤਰ ਤੋਂ,
ਜੀ
ਇੱਕ ਵੀਰ ਨੇ ਆਪਣੇ ਨੂੰ ਇਹ ਮੈਸੇਜ ਦੱਸਿਆ ਜੀ, ਸੱਤ ਮਹੀਨਿਆਂ ਤੋਂ ਜਿਹੜਾ ਮਹਾਰਾਜ ਦਾ ਸਰੂਪ ਦੋਹਾ ਕਤਰ ਜੇਲ੍ਹ ਦੇ ਵਿੱਚ, ਪਹਿਲਾਂ ਆਪਣੇ ਨੂੰ ਮਿਲੀ ਜਾਣਕਾਰੀ ਇੱਕ ਦੀ ਜੀ।
ਜੀ।
ਉਸ ਤੋਂ ਬਾਅਦ ਆਪਾਂ ਕੁਝ ਰਿਕਾਰਡਿੰਗ ਗਰੁੱਪਾਂ ਦੇ ਵਿੱਚ ਕੁਝ ਵੀਡੀਓ ਪਾਈ ਤੇ ਉੱਥੋਂ ਬਾਅਦ ਫਿਰ ਇੱਕ ਜਾਣਕਾਰੀ ਮਿਲੀ ਆ ਜੀ, ਮਹਾਰਾਜ ਦੇ ਸਰੂਪ ਜਿਹੜੇ ਆ ਦੋ ਹੈਗੇ ਆ ਦੋਹਾ ਕਤਰ ਜੇਲ੍ਹ ਦੇ ਵਿੱਚ ਸੱਤ ਮਹੀਨਿਆਂ ਤੋਂ,
ਜੀ।
ਤੇ ਕੋਈ ਵੀ ਜਿਹੜੀ ਗੱਲਬਾਤ ਨਹੀਂ ਕਰ ਰਿਹਾ ਕੋਈ ਵੀ, ਤੇ ਜਿਹੜਾ ਮਹਾਰਾਜ ਦਾ ਸਰੂਪ ਸਾਡਾ ਸਾਰੇ ਸਿੱਖਾਂ ਦਾ ਜਿਹੜਾ ਸਿਰ ਝੁਕਦਾ ਉਸ ਦੀ ਅਗਾੜੀ।
ਜੀ।
ਤੇ ਅਸੀਂ ਸਾਰੀ ਸੰਗਤ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਮਹਾਰਾਜ ਦਾ ਜਿਹੜਾ ਸਰੂਪ ਆ ਉਹ ਦੋਹਾ ਕਤਰ ਜੇਲ੍ਹ ਦੇ ਵਿੱਚੋਂ ਲਿਆਂਦਾ ਜਾਵੇ ਤੇ ਪੰਜਾਬ ਮਹਾਰਾਜ ਜਿੱਥੇ ਸਹੀ ਜਗ੍ਹਾ ਆਪਣੀ ਉੱਥੇ। ਤੇ ਇਹ ਕਾਰਨ ਕੀ ਆ ਜੀ, ਉੱਥੇ ਜਿਹੜੀ ਦੋਹਾ ਕਤਰ ਗੌਰਮੈਂਟ ਵੱਲੋਂ ਪਰਮਿਸ਼ਨ ਨਹੀਂ ਹੈਗੀ
ਜੀ।
ਉੱਥੇ ਜੀ। ਤੇ ਬਾਕੀ ਉੱਥੋਂ ਦੀ ਜਿਹੜੀ ਸੀਆਈਡੀ ਨੇ ਚੁੱਕਿਆ ਵਾ ਜੁੱਤੀਆਂ ਸਮੇਤ ਇਸ ਮਹਾਰਾਜ ਦੇ ਸਰੂਪ ਨੂੰ।
ਜੀ।
ਤੇ ਜਿਹੜੇ ਆਪਣੇ ਸਿੱਖ ਵੀਰ ਉੱਥੇ ਦੋਹਾ ਕਤਰ ਦੀ ਧਰਤੀ ਰਹਿ ਰਹੇ, ਇੱਥੋਂ ਆਪਣੇ ਲੈ ਜਾਂਦੇ ਆ ਮਹਾਰਾਜ ਦਾ ਸਰੂਪ ਤੇ ਉੱਥੇ ਇੱਕ ਰੂਮ ਲੈ ਕੇ ਰੈਂਟ ਤੇ ਕਿਰਾਏ ਤੇ ਲੈ ਕੇ ਰੂਮ ਤੇ ਮਹਾਰਾਜ ਦਾ ਸਰੂਪ ਰੱਖਿਆ ਜਾਂਦਾ। ਜਦੋਂ ਸ਼ੁੱਕਰਵਾਰ ਜਾਂ ਸ਼ਨੀਵਾਰ ਜਦੋਂ ਵੀ ਉਹ ਫ੍ਰੀ ਟਾਈਮ ਹੁੰਦੇ ਉਹ ਦਰਸ਼ਨ ਕਰਨ ਵਾਸਤੇ।
ਸਭ ਤੋਂ ਪਹਿਲਾਂ ਭਾਜੀ ਆਪਣਾ ਕੀ ਕੀ ਨਾਮ ਕੀ ਆਪਣਾ?
ਮੇਰਾ ਨਾਮ ਜੀ ਮਲੂਕ ਸਿੰਘ।
ਹਾਂਜੀ ਮਲੂਕ ਸਿੰਘ ਜੀ, ਸਭ ਤੋਂ ਪਹਿਲਾਂ ਤੇ ਇਹ ਦੱਸਿਓ ਕਿ ਉੱਥੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਹੈ ਨਹੀਂ ਕਤਰ ਦੇ ਵਿੱਚ, ਜਾਂ ਗੁਰੂ ਘਰ ਹੈ ਨਹੀਂਗਾ ਆਪਣਾ ਕੋਈ?
ਗੁਰੂ ਘਰ ਕੋਈ ਨਹੀਂ ਹੈਗਾ ਜੀ ਉੱਥੇ।
ਜੀ।
ਗੁਰੂ ਘਰ ਉੱਥੇ ਜਿਹੜੇ ਪੱਕੇ ਕੋਈ ਵੀ ਨਹੀਂ ਹੈ, ਜਿਹੜੇ ਕਾਗਜ਼ੀਆਂ ਦੇ ਕਾਨੂੰਨ ਦੇ ਹਿਸਾਬ ਨਾਲ ਚੱਲੀਏ ਤੇ ਕੋਈ ਵੀ ਨਹੀਂ ਆ। ਉਹ ਤਾਂ ਇਸ ਟਾਈਮ ਗੁਰਦੁਆਰਾ ਉੱਥੇ ਬਣਾਇਆ ਹੋਇਆ ਮੁੰਡਿਆਂ ਨੇ ਆਪਣਾ ਹਾਲ ਲੈ ਕੇ, ਰੂਮ ਲੈ ਕੇ ਆਪਣੇ ਰੈਂਟ ਤੇ।
ਜੀ ਜੀ ਜੀ।
ਤੇ ਜੀ ਇਹ ਸਾਡੇ ਅਸੀਂ ਚਾਹੁੰਦੇ ਹਾਂ ਕਿ ਮਹਾਰਾਜ ਦੇ ਜਿਹੜੇ ਸਰੂਪ ਆ ਮਹਾਰਾਜ ਉੱਥੋਂ ਸੱਤ ਮਹੀਨਿਆਂ ਤੋਂ ਜਿਹੜੇ ਜੇਲ੍ਹ ਦੇ ਵਿੱਚੋਂ ਲੈ ਕੇ ਆਏ ਜਾਣ।
ਅੱਛਾ, ਜਦੋਂ ਮਹਾਰਾਜ ਦੇ ਸਰੂਪ ਉਹ ਲੈ ਕੇ ਜਾਂਦੇ ਨੇ, ਪੁਲਿਸ ਵਾਲੇ ਲੈ ਕੇ ਜਾਂਦੇ ਨੇ, ਤੇ ਉਹਦੇ ਉੱਤੇ ਕੀ ਗੱਲ ਆਪਾਂ ਉਸ ਜਗ੍ਹਾ ਦੇ ਉੱਤੇ ਆਪਣੇ ਕੋਲ ਪਰਮਿਸ਼ਨ ਨਹੀਂ ਸੀ?
ਜੀ।
ਕੀ ਗੱਲ ਸੀ? ਅਸੀਂ ਕੀ ਕਿਹੜਾ ਇਹੋ ਜਿਹਾ ਕਾਰਜ ਕਰਦੇ ਪਏ ਸੀਗੇ ਜਿਹਦੇ ਕਰਕੇ ਮਹਾਰਾਜ ਦੇ ਸਰੂਪ ਲਿਜਾਣੇ ਪਏ ਉਹਨਾਂ ਨੂੰ?
ਮਹਾਰਾਜ ਦਾ ਸਰੂਪ ਉੱਥੇ ਸਰ ਪਰਮਿਸ਼ਨ ਨਹੀਂ ਸੀ ਹੈਗੀ ਉਸ ਏਰੀਏ 'ਚ।
ਅੱਛਾ, ਪਰਮਿਸ਼ਨ ਨਹੀਂ ਸੀ ਗੁਰੂ ਘਰ ਦੀ।
ਜੀ ਜੀ।
ਤੇ ਜਿਹੜੇ ਪੰਜਾਬ ਤੋਂ ਮਹਾਰਾਜ ਦੇ ਸਰੂਪ ਲਗਾਇਆ ਆ, ਕੌਣ ਲੈ ਕੇ ਗਿਆ ਆ, ਕਿਹਨੇ ਲਗਾਏ ਆ, ਕਿੱਦਾਂ ਪਹੁੰਚੇ ਉੱਥੇ, ਉਹਦੇ ਬਾਰੇ?
ਇਹ ਇਹ ਗੁਰੂ ਪਿਆਰਿਓ ਸ਼੍ਰੋਮਣੀ ਕਮੇਟੀ ਨੂੰ ਪਤਾ ਨਾ ਜਿਹਦਾ ਤੇ ਮਹਾਰਾਜ ਦੇ ਸਰੂਪ ਕੌਣ ਲੈ ਕੇ ਗਿਆ ਵਾ ਤੇ ਕਿੱਦਾਂ ਗਏ ਆ ਉੱਥੇ ਮਹਾਰਾਜ ਦੇ ਸਰੂਪ। ਉੱਥੇ ਹੋਰ ਵੀ ਕਾਫੀ ਘਰਾਂ ਦੇ ਵਿੱਚ ਜਿਹੜੇ ਆਪਣੇ ਸਿੱਖ ਵੀਰ ਆ, ਉਹਨਾਂ ਦੇ ਘਰਾਂ ਦੇ ਵਿੱਚ ਸਰੂਪ ਹੈਗੇ ਨੇ।
ਜੀ, ਮਹਾਰਾਜ ਦੇ ਸਰੂਪ ਹੋਰ ਵੀ ਹੈਗੇ ਨੇ ਉੱਥੇ।
ਇਹ ਸ਼੍ਰੋਮਣੀ ਕਮੇਟੀ ਕੋ ਆਪਣੇ
ਜੀ
ਜੀ ਸ਼੍ਰੋਮਣੀ ਕਮੇਟੀ ਕੋਲ ਇਸ ਦੀ ਜਾਣਕਾਰੀ ਮਿਲ ਸਕਦੀ ਤੇ ਕੌਣ ਇਹਦਾ ਜ਼ਿੰਮੇਵਾਰ ਹੈ ਸਰੂਪਾਂ ਦਾ।
ਨਹੀਂ, ਆਪਣੇ ਜਿਹੜੇ ਜਦੋਂ ਉਹ ਮਹਾਰਾਜ ਦੇ ਸਰੂਪ ਕਤਰ ਤੋਂ ਪੁਲਿਸ ਚੱਕ ਕੇ ਲੈ ਜਾਂਦੀ ਆ, ਉਸ ਤੋਂ ਬਾਅਦ ਵਿੱਚ ਆਪਾਂ ਸ਼੍ਰੋਮਣੀ ਕਮੇਟੀ ਨਾਲ ਤਾਲੁਕਾਤ ਨਹੀਂ ਕੀਤੇ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਦੱਸਿਆ ਨਹੀਂ ਕਿ ਮਹਾਰਾਜ ਦੇ ਸਰੂਪ ਉੱਥੇ ਪੁਲਿਸ ਦੇ ਅੰਡਰ ਆ ਤੇ ਉਹਦੇ ਉੱਤੇ ਕੋਈ ਐਕਸ਼ਨ ਲਿਆ ਜਾਵੇ ਜਾਂ ਸਰਕਾਰ ਨੂੰ ਕਿਹਾ ਜਾਵੇ?
ਜੀ ਜੀ। ਮੇਰੇ ਤੋਂ ਪਹਿਲਾਂ ਜੋ ਜਾਣਕਾਰੀ ਵੀਰਾਂ ਨੇ ਦਿੱਤੀ ਆ ਲੋਹਾ ਕਤਰ ਦੇ, ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਨਾਲ ਸੰਪਰਕ ਕੀਤੇ ਪਰ ਉਹਨਾਂ ਵੱਲੋਂ ਕੋਈ ਵੀ ਜਵਾਬ ਨਹੀਂ ਆਇਆ। ਫਿਰ ਭਾਈ ਪਿੰਦਰਪਾਲ ਜੀ ਜਿਹੜੇ ਕਥਾ ਵਿਚਾਰ ਨੇ ਉਹਨਾਂ ਤੱਕ ਵੀ ਗੱਲ ਪਹੁੰਚੀ ਆ ਤੇ ਦੁਬਈ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਨੇ ਕੁਝ ਸਿੰਘ ਸਾਹਿਬ ਜਿਹੜੇ ਦੁਬਈ ਦੇ ਵਿੱਚ ਪਰਮਿਸ਼ਨ ਹੈ ਇਸ ਗੁਰਦੁਆਰੇ ਦੀ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਪਰ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਆਇਆ।
ਜੀ।
ਪੰਜਾਬ ਸਰਕਾਰ ਜਿਹੜੀ ਆ ਉਹਨਾਂ ਤੱਕ ਵੀ ਗੱਲਬਾਤ ਗਈ ਹੈ ਪਰ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਆਇਆ।
ਦੁਬਈ ਤੋਂ ਇੱਕ ਬਹੁਤ ਵੱਡਾ ਨਾਮ ਆ, ਪੀ ਓਬਰਾਏ ਜੀ ਦਾ ਨਾਮ ਆ, ਉਹਨਾਂ ਤੱਕ ਗੱਲਬਾਤ ਪਹੁੰਚੀ ਆ ਕਿ ਨਹੀਂ ਪਹੁੰਚੀ?
ਜੀ ਜੀ।
ਨਹੀਂ ਸਰ, ਉਹਨਾਂ ਤੱਕ ਨਹੀਂ ਜੀ ਪਹੁੰਚੀ ਅਜੇ ਗੱਲ।
ਚਲੋ ਠੀਕ ਹੈ, ਮੈਂ ਇਹੀ ਬੇਨਤੀ ਕਰੂੰਗਾ ਇਸ ਵੀਡੀਓ ਦੇ ਥਰੂ ਓਬਰਾਏ ਜੀ ਤੱਕ ਇਹ ਗੱਲਬਾਤ ਪਹੁੰਚੇ ਤੁਹਾਡੇ। ਇਸ ਅਸੀਂ ਇਸ ਲੈਟਰ ਵੀ ਜਿਹੜਾ ਵਾ ਉਹ ਸਕਰੀਨ ਦੇ ਉੱਤੇ ਚਲਾ ਦਿਆਂਗੇ, ਨਾਲ ਜਿਹੜੀ ਆਡੀਓ ਆ, ਜਿਹੜੀਆਂ ਆਡੀਓਸ ਦੋ ਆਡੀਓਸ ਘੁੰਮ ਰਹੀਆਂ ਆ, ਉਹ ਆਡੀਓਸ ਵਿੱਚ ਪਲੇ ਕਰ ਦਿੰਦੇ ਆ ਤੇ ਐਸਪੀ ਓਬਰਾਏ ਜੀ ਨੂੰ ਵੀ ਬੇਨਤੀ ਕਰ ਦਿੰਦੇ ਆ।
ਮੈਂ ਦੂਜੀ ਗੱਲ ਸਰ, ਦੂਜੀ ਗੱਲ ਦੱਸਣਾ ਚਾਹੁੰਦਾ, ਦੂਜੀ ਗੱਲ ਦੱਸਣਾ, ਭਾਈ ਕਨ੍ਹਈਆ ਏਡ ਯੂਕੇ ਦੀ ਟੀਮ ਜਿਹੜੀ ਬੁੱਧਵਾਰ ਤੋਂ ਬਾਅਦ ਯੂਕੇ ਦੇ ਵਿੱਚ ਜਿਹੜੀ ਕਤਰ ਦੀ ਐਮਬੈਸੀ ਉਹ ਜਾ ਰਹੀ ਹੈ ਸਾਡੀ ਟੀਮ ਜੀ।
ਜੀ ਜੀ।
ਉੱਥੇ ਜਿਹੜੀ ਕਤਰ ਦੀ ਐਮਬੈਸੀ ਆਪਣੇ ਨੂੰ ਕੋਈ ਜਵਾਬ ਨਹੀਂ ਦੇ ਰਹੀ। ਬੁੱਧਵਾਰ ਜਾ ਕੇ ਕੀ ਗੱਲਬਾਤ ਹੁੰਦੀ ਹੈ, ਉਸ ਤੋਂ ਬਾਅਦ ਸਾਰੇ ਦੇਸ਼ਾਂ ਇੱਕ ਸੌ ਬਾਹਠ ਦੇਸ਼ਾਂ ਵਿੱਚ ਆਪਾਂ ਲਾਈਵ ਚਲਾਉਣ ਜਾ ਰਹੇ ਹਾਂ, ਇਹਦਾ ਜਿਹੜਾ ਮੁਜ਼ਾਹਰਾ ਕਰਨ ਜਾ ਰਹੇ ਹਾਂ ਉਸ ਯੂਕੇ ਦੇ ਵਿੱਚ ਕਤਰ ਐਮਬੈਸੀ ਬੂਹੇ ਗੜੀ।
ਅੱਛਾ, ਤੁਸੀਂ ਪ੍ਰੋਟੈਸਟ ਕਰਨ ਜਾ ਰਹੇ ਹੋ, ਪ੍ਰੋਟੈਸਟ ਕਰਨ ਜਾ ਰਹੇ ਹੋ, ਯਾਨੀ ਕਿ ਯੂਕੇ ਦੇ ਵਿੱਚ ਜਿਹੜੀ ਆ ਕਤਰ ਦੀ ਐਮਬੈਸੀ ਆ ਉਹਦੇ ਸਾਹਮਣੇ ਕਿ ਆਪਣਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹੋ?
ਜੀ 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 ਇੱਕ ਲਾਈਵ ਚਲਾਇਆ ਜਾਊਗਾ, ਪਹਿਲਾਂ ਸਾਰਿਆਂ ਨੂੰ ਦੱਸਿਆ ਜਾਊਗਾ, ਉਸ ਤੋਂ ਬਾਅਦ ਆਪਾਂ ਇੱਕ ਟਾਈਮ ਫਿਕਸ ਕਰਾਂਗੇ, ਸਾਰੇ ਵੀਰਾਂ ਨੂੰ ਦੱਸਿਆ ਜਾਊਗਾ ਇੰਨੀ ਤਰੀਕ ਨੂੰ ਆਪਾਂ ਉੱਥੇ ਜਿਹੜਾ ਵਾ ਕਰਨਾ ਵਾ ਮੁਜ਼ਾਹਰਾ, ਤੇ ਜਿੰਨੇ ਵੀ ਸਿੱਖ ਜਿੱਥੇ ਜਿੱਥੇ ਰਹਿ ਰਹੇ ਨੇ ਉਹ ਸਭ ਤੋਂ ਵੱਧ ਉੱਥੇ ਪਹੁੰਚਣ।
ਜੀ ਜੀ।
ਜੋ ਭਾਈ ਕਨ੍ਹਈਆ ਯੂਕੇ ਵੱਲੋਂ ਇੱਕ ਮੈਸੇਜ ਦਿੱਤਾ ਜਾਊਗਾ ਸਾਰੀ ਸੰਗਤ ਨੂੰ, ਤੇ ਇਹ ਜਿਹੜੇ ਮਹਾਰਾਜ ਦੇ ਸਰੂਪ ਸਾਰਿਆਂ ਦੇ ਸਾਂਝੇ ਨੇ।
ਤੇ ਅਸੀਂ ਇਹੀ ਬੇਨਤੀ ਕਰਾਂਗੇ ਮਲੂਕ ਸਿੰਘ ਜੀ, ਅਸੀਂ ਸਾਰੀ ਸੰਗਤ ਨੂੰ ਜਿੰਨੇ ਵੀ ਆਪਾਂ ਨੂੰ ਦੇਖਦੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਰਿਆਂ ਤੱਕ ਪਹੁੰਚਾ ਦਿਓ, ਜੋ ਕਿ ਸਿੱਖਾਂ ਦੇ ਮੁੱਢਲੇ ਲੀਡਰ ਨੇ, ਜੋ ਜੋ ਹਮੇਸ਼ਾ ਦਾਅਵਾ ਕਰਦੇ ਨੇ, ਉਹਨਾਂ ਤੱਕ ਇਹ ਗੱਲਬਾਤ ਪਹੁੰਚ ਸਕੇ ਤੇ ਜੋ ਸਾਡੇ ਕਤਰ ਦੇ ਵਿੱਚ ਸਿੱਖ ਸੰਗਤਾਂ ਆ ਉਹਨਾਂ ਨੂੰ ਇਨਸਾਫ ਮਿਲ ਸਕੇ, ਮਹਾਰਾਜ ਦੇ ਸਰੂਪ ਵਾਪਸ ਪੰਜਾਬ ਦੀ ਧਰਤੀ ਤੇ ਲਿਆਏ ਜਾਣ।
ਜੀ ਜੀ ਜੀ
ਭਾਰਤ ਸਰਕਾਰ ਦਾ ਵੀ ਇਨਵੋਲਵਮੈਂਟ ਹੋਣਾ ਜ਼ਰੂਰੀ ਆ ਇਹਦੇ ਵਿੱਚ, ਪੰਜਾਬ ਸਰਕਾਰ ਦਾ ਵੀ ਇਨਵੋਲਵਮੈਂਟ ਹੋਣਾ ਜ਼ਰੂਰੀ ਆ ਇਹਦੇ ਵਿੱਚ, ਸ਼੍ਰੋਮਣੀ ਕਮੇਟੀ ਨੂੰ ਵੀ ਹੋਣਾ ਬਹੁਤ ਜ਼ਰੂਰੀ ਆ।
ਜੀ
ਤੇ ਯਾਨੀ ਕਿ ਸਿੱਖਾਂ ਦੀ ਇੱਕ ਸਿੱਖਾਂ ਦਾ ਇੱਕ ਹਿਰਦਾ ਲੁੰਦਰਿਆ ਗਿਆ ਹੈ ਇਸ ਗੱਲ ਦੇ ਉੱਤੇ, ਜਿਹਨੇ ਵੀ ਇਹ ਪਹਿਲਾਂ ਬਿਨਾਂ ਪਰਮਿਸ਼ਨ ਤੋਂ ਇਹ ਕੰਮ ਕੀਤਾ, ਗਲਤੀ ਕੀਤੀ ਆ, ਪਰ ਉਸ ਤੋਂ ਬਾਅਦ ਵਿੱਚ ਹੁਣ ਜਿਹੜੇ ਮਹਾਰਾਜ ਦੇ ਸਰੂਪ ਆ ਉੱਥੇ ਧੰਨ ਧੰਨ ਸ਼੍ਰੀ guru granth sahib ਜੀ ਮਹਾਰਾਜ, ਉਹਨਾਂ ਨੂੰ ਵਾਪਸ ਘਰ ਲਿਆਂਦਾ ਜਾਵੇ ਤੇ ਇਸ ਕਰਕੇ ਅਪੀਲ ਕਰ ਰਹੇ ਆ।
ਜੀ
ਭਾਜੀ ਕੋਈ ਨੰਬਰ ਹੈ, ਕੋਈ ਸਪੈਸ਼ਲ ਨੰਬਰ ਹੈ ਜਿੱਥੇ ਕੋਈ ਬੰਦਾ ਕੋਈ ਗੱਲ ਕਰ ਸਕੇ ਤੁਹਾਡੇ ਨਾਲ, ਕੋਈ ਇਨਫੋਰਮੇਸ਼ਨ ਦੇ ਸਕੇ, ਕੋਈ ਹੈ? ਤੁਸੀਂ ਦੇ ਸਕਦੇ ਹੋ ਨੰਬਰ, ਕੋਈ ਈਮੇਲ ਐਡਰੈਸ ਜਾਂ ਕੋਈ?
ਨੰਬਰ ਸਰ ਮੇਰਾ ਨੰਬਰ ਲਿਖ ਲਓ, ਮੈਂ ਤੁਹਾਨੂੰ ਉੱਤੇ ਸਾਰੀ ਮੇਲ, ਜਿਹੜਾ ਵੀ ਕੋਈ ਸੰਪਰਕ ਕਰਨਾ ਚਾਹੁੰਦਾ ਵਾ ਜੀ ਉਹ ਫਿਰ ਮੇਰੇ ਕੋਲ ਸਾਰੀ ਜਾਣਕਾਰੀ ਜੇ ਲੈਣਾ ਚਾਹੁੰਦਾ ਤਾਂ ਲੈ ਸਕਦਾ, ਨੰਬਰ ਨੋਟ ਕਰ ਲਿਓ।
ਜੀ ਲਿਖਾਓ ਜੀ।
Seven three four seven
ਜੀ
zero double eight six five seven.
ਜੀ।
ਬਸ ਓਕੇ ਹੋ ਗਿਆ ਸਰ ਜੀ।
ਅੱਛਾ, ਇਹਦੇ ਮੂਹਰੇ ਜ਼ੀਰੋ ਜ਼ੀਰੋ ਨਾਈਨ ਵਨ ਲੱਗਣਾ ਕਿਉਂਕਿ ਇੰਡੀਆ ਤੋਂ ਨਾ,
ਇੰਡੀਆ ਦਾ ਕੋਡ ਲੱਗਣਾ ਜੀ।
ਇੰਡੀਆ ਦਾ ਕੋਡ ਲੱਗਣਾ। ਠੀਕ ਹੈ ਜੀ, ਬਹੁਤ ਬਹੁਤ ਮਲੂਕ ਸਿੰਘ ਜੀ ਤੁਹਾਡਾ ਧੰਨਵਾਦ ਆ।
ਜੇ ਯੂਕੇ ਦਾ ਜੇ ਯੂਕੇ ਦਾ ਨੰਬਰ ਲੈਣਾ ਚਾਹੁੰਦੇ ਜੇ ਯੂਕੇ ਦਾ ਨੰਬਰ ਲੈਣਾ ਚਾਹੁੰਦੇ ਉਹ ਵੀ ਲਿਖ ਸਕਦੇ ਜੀ ਤੁਸੀਂ।
ਲਿਖਾ ਦਿਓ ਜੀ।
Plus double four
ਜੀ
double seven
ਜੀ
double three
ਜੀ
six nine six four zero one.
ਬਹੁਤ ਬਹੁਤ ਧੰਨਵਾਦ ਜੀ।
ਜੀ।
ਲਓ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ ਇਸ ਵੀਡੀਓ ਨੂੰ ਤੁਸੀਂ ਸਾਰਿਆਂ ਨੇ ਦੱਬ ਕੇ ਸ਼ੇਅਰ ਕਰਨਾ ਜੋ ਕਿ ਅਕਾਲ ਤਖਤ ਦਰਬਾਰ ਸਾਹਿਬ ਪਹੁੰਚ ਸਕੇ ਵੀਡੀਓ, ਇਹ ਪੰਜਾਂ ਤਖਤਾਂ ਤੇ ਵੀਡੀਓ ਸਾਡੀ ਪਹੁੰਚ ਸਕੇ। ਨਾਲ ਨਾਲ ਅਪੀਲ ਕਰ ਸਕੀਏ ਭਾਰਤ ਸਰਕਾਰ ਨੂੰ, ਸਿੱਖ ਕਮਿਊਨਿਟੀ ਨੂੰ, ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਤੇ ਸਿੱਖ ਮਿਸ਼ਨ ਨੂੰ ਤੇ ਸਿੱਖ ਯੂਨਾਈਟਿਡ ਸਿੱਖ ਨੂੰ, ਤੇ ਨਾਲ ਸਾਰਿਆਂ ਨੂੰ ਅਸੀਂ ਅਪੀਲ ਕਰ ਸਕੀਏ ਕਿ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਸਿੱਖ ਰਹਿੰਦੇ ਨੇ ਤੇ ਇਸ ਕੋਸ਼ਿਸ਼ ਨੂੰ ਤੁਸੀਂ ਉਪਰਾਲੇ ਨੂੰ ਅੱਗੇ ਲੈ ਕੇ ਜਾਣਾ ਆ, ਤੇ ਜੋ ਮਹਾਰਾਜ ਦੇ ਸਰੂਪ ਦੁਬਾਰਾ ਪੰਜਾਬ ਘਰ ਦੇ ਵਿੱਚ ਲੈ ਕੇ ਪੰਜਾਬ ਆਪਣੇ ਘਰ ਵਿੱਚ ਲਿਆਂਦੇ ਜਾ ਸਕਣ। ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਡਾ ਅਮਰੀਕ ਸਿੰਘ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਛੇਤੀ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ।